ਦੀ ਬੰਦਗੀ ਕਰਨ ਵਾਲੇ ਨੇ ਉਚਾਰਿਆ ਹੋਇਆ। ਬੜਾ ਪਿਆਰਾ ਦੋਹਰਾ ਹੈ। ਔਰ ਇਹ ਉਹਨਾਂ ਲੋਕਾਂ ਦੀ ਗੱਲ ਹੈ ਜਿਨ੍ਹਾਂ ਨੇ ਉਸ ਪਰਮੇਸ਼ਰ ਪਰਮਾਤਮਾ ਦੇ ਰਸਤੇ ਤੇ ਤੁਰਨਾ ਹੈ। ਸਾਡੀ ਗੱਲ ਨਹੀਂ ਹੈ। ਅੱਗੇ ਅਸੀਂ ਕੀਤਾ ਸੀ live ਤੇ ਕੋਈ ਰੁਕਾਵਟ ਆ ਗਈ ਵਿੱਚ, ਫਿਰ ਟੁੱਟ ਗਿਆ। ਇਹ ਦੋਹਰਾ ਉਹਨਾਂ ਲੋਕਾਂ ਵਾਸਤੇ ਹੈ ਤੇ ਬੜੀ ਪਤੇ ਦੀ ਗੱਲ ਹੈ, ਕਿਉਂਕਿ ਬੜਾ ਬੜਾ ਲੰਮਾ ਸਮਾਂ ਬਹਿ ਕੇ, ਇਕਾਂਤ ਦੇ ਵਿੱਚ ਰਹਿ ਕੇ ਤੇ ਉਹਨਾਂ ਪਿਆਰਿਆਂ ਨੇ ਤਪ ਕੀਤਾ ਹੈ, ਉਹਨਾਂ ਨੇ ਚੌਂਕੜੇ ਮਾਰੇ, ਉਹਨਾਂ ਸਾਧਨਾ ਕੀਤੀ ਆ। ਇਹ ਉਹਨਾਂ ਦੇ ਜੀਵਨ ਦੀਆਂ ਗੱਲਾਂ ਨੇ। ਤੇ ਕਿਹਦੇ ਵਾਸਤੇ ਨੇ? ਜਿਨ੍ਹਾਂ ਨੇ ਇਹ ਕੰਮ ਕਰਨਾ ਹੈ। ਕਿਉਂਕਿ ਜਿਹੜੇ ਰਸਤੇ ਤੇ ਕੋਈ ਚੱਲਦਾ ਹੈ ਨਾ, ਤੇ ਜਿਹੜੇ ਤੇ ਪਹਿਲਾਂ ਲੰਘਿਆ ਹੋਵੇ ਕੋਈ, ਉਹਨੂੰ ਫਿਰ ਰਸਤੇ ਦੀ ਥੋੜ੍ਹੀ ਬਹੁਤੀ ਪਛਾਣ ਹੋ ਹੀ ਜਾਂਦੀ ਆ। ਤੇ ਸਾਧੂ ਮਹਾਂਪੁਰਖ ਚੌਂਕੜੇ ਮਾਰ ਕੇ ਲੰਘੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਆਹ ਰਸਤੇ 'ਚ ਰੁਕਾਵਟਾਂ ਆਉਣੀਆਂ ਨੇ। ਖੁੱਲ੍ਹ ਕੇ ਦੱਸਦੇ ਤੇ ਨਹੀਂ, ਪਰ ਇਸ਼ਾਰੇ ਕਰ ਜਾਂਦੇ ਨੇ। ਤੇ ਇਹ ਇਸ਼ਾਰਾ ਉਹਨਾਂ ਨੇ ਫਿਰ ਕੀਤਾ, ਆਖਣ ਲੱਗੇ, ਜਿਹਦੇ ਘਰ ਰਹਿਤ ਨਹੀਂ ਆ ਨਾ, ਹੋਰ ਵੀ ਬੜੇ ਕਾਰਨ ਨੇ ਮਨ ਨਾ ਜੁੜਨ ਦੇ, ਬੜੇ ਕਾਰਨ ਨੇ, ਪਰ ਆਖਣ ਲੱਗੇ ਜਿਹਦੇ ਘਰੇ ਰਹਿਤ ਨਹੀਂ ਆ ਨਾ, ਉਸ ਘਰ ਦਾ ਭੋਜਨ ਤੁਸਾਂ ਨੇ ਨਹੀਂ ਛਕਣਾ, ਜਿਹਦੇ ਘਰ ਰਹਿਤ ਨਹੀਂ ਆ। ਤੇ ਦੂਸਰਾ ਆਖਣ ਲੱਗੇ, ਜਿਹਦੇ ਘਰ ਗੁਰੂ ਦਾ ਮੰਤਰ ਨਹੀਂ ਆ ਨਾ, ਉਹਦੇ ਘਰੋਂ ਵੀ ਤੁਸਾਂ ਨੇ ਭੋਜਨ ਨਹੀਂ ਛਕਣਾ। ਪਹਿਲਾ ਤੇ ਉਹਦੇ ਘਰੋਂ ਨਹੀਂ ਭੋਜਨ ਛਕਣਾ ਜਿਹਦੇ ਘਰ ਰਹਿਤ ਨਹੀਂ ਆ। ਰਹਿਤ ਕੀ ਹੋਣਾ? ਰਹਿਤ ਸੁੱਚਮਤਾ ਵੀ ਹੈ, ਰਹਿਤ ਆ, ਸਾਫ਼ ਸਫਾਈ ਵੀ ਰਹਿਤ ਆ, ਤੇ ਮਨ ਦੀ ਸੁੱਚਮਤਾ ਤੇ ਮਨ ਦੀ ਸਾਫ਼ ਸਫਾਈ ਵੀ ਰਹਿਤ ਆ, ਕਿ ਮਨ ਹੀ ਬੜਾ ਜੰਜਾਲ ਭਰਿਆ ਹੋਵੇਗਾ ਤੇ ਭੋਜਨ ਪਕਾਉਣ ਵਾਲੇ ਨੇ ਤੇ ਜੰਜਾਲ ਹੀ ਭਰ ਦੇਣਾ ਨਾ ਭੋਜਨ 'ਚ। ਫਿਰ ਆਖਣ ਲੱਗੇ, ਉਹਦੇ ਘਰੋਂ ਤੁਸਾਂ ਨੇ ਭੋਜਨ ਨਹੀਂ ਛਕਣਾ ਜਿਹਦੇ ਘਰ ਰਹਿਤ ਨਹੀਂ ਆ। ਤੇ ਦੂਸਰਾ ਆਖਣ ਲੱਗੇ, ਤੁਸਾਂ ਨੇ ਉਹਦੇ ਘਰੋਂ ਭੋਜਨ ਨਹੀਂ ਛਕਣਾ ਜਿਹਦੇ ਘਰ ਗੁਰੂ ਦਾ ਮੰਤਰ ਨਹੀਂ ਆ। ਗੁਰ ਮੰਤਰ ਹੀਣਸ ਜੋ ਪ੍ਰਾਣੀ, ਇਹ ਤੇ ਬਾਣੀ ਵੀ ਸਾਨੂੰ ਕਹਿੰਦੀ ਆ, ਤੇ ਮਹਾਂਪੁਰਖਾਂ ਨੇ ਵੀ ਇਹੋ ਬਚਨ ਕੀਤੇ ਹੋਏ ਆ। ਅੱਗੇ ਟੁੱਟ ਗਿਆ ਸੀ ਸਾਡਾ ਨੈੱਟ ਭਾਈ, ਤੇ ਉਸ ਕਰਕੇ ਕੋਈ ਮੁਸ਼ਕਲ ਆ ਗਈ, ਫਿਰ ਅਸੀਂ ਖਤਮ ਕਰ ਦਿੱਤਾ। ਇਹ ਉਹਨਾਂ ਲੋਕਾਂ ਵਾਸਤੇ ਆ ਗੱਲ ਜਿਹੜੇ ਰੱਬ ਦੇ ਰਾਹ ਤੁਰਨਾ ਚਾਹੁੰਦੇ ਆ, ਸਾਡੇ ਸੰਸਾਰ ਵਾਲਿਆਂ ਦੀ ਥੋੜ੍ਹਾ ਗੱਲ ਹੈ ਕੋਈ। ਆਖਣ ਲੱਗੇ, ਸਾਧੂ ਦਾ ਪਹਿਲਾ ਧਰਮ ਹੈ ਕਿ ਉਹਦੇ ਘਰੋਂ ਭੋਜਨ ਨਹੀਂ ਛਕਣਾ ਜਿਸ ਘਰ ਦੇ ਵਿੱਚ ਰਹਿਤ ਨਹੀਂ ਆ। ਦੂਸਰਾ ਆਖਣ ਲੱਗੇ, ਉਹਦੇ ਘਰੋਂ ਭੋਜਨ ਨਹੀਂ ਛਕਣਾ ਜਿਹਦੇ ਘਰ ਗੁਰੂ ਦਾ ਮੰਤਰ ਨਹੀਂ ਆ। ਤੇ ਤੀਸਰਾ ਆਖਣ ਲੱਗੇ, ਉਸ ਦੇ ਘਰੋਂ ਫਿਰ ਭੋਜਨ ਨਹੀਂ ਛਕਣਾ ਤੁਸਾਂ ਨੇ। ਪਹਿਲਾ ਆਖਣ ਲੱਗੇ, ਜਿਹਦੇ ਘਰ ਰਹਿਤ ਨਹੀਂ ਆ, ਜਿਹਦੇ ਘਰ ਗੁਰੂ ਦਾ ਮੰਤਰ ਨਹੀਂ ਆ, ਉਹਦੇ ਘਰੋਂ ਭੋਜਨ ਨਹੀਂ ਛਕਣਾ।
ਕੀ ਹੋਊਗਾ? ਆਖਣ ਲੱਗੇ, ਇਹਨਾਂ ਗ੍ਰਹਿਸਤੀਆਂ ਦੇ ਘਰ ਦੇ ਵਿੱਚ ਰਹਿਤ ਨਾ ਹੋਵੇ, ਜਿਹੜੇ ਗ੍ਰਹਿਸਤੀ ਦੇ ਘਰ ਦੇ ਵਿੱਚ ਗੁਰੂ ਦਾ ਮੰਤਰ ਨਾ ਹੋਵੇ, ਤੁਸੀਂ ਉਹਦੇ ਘਰੋਂ ਭੋਜਨ ਛਕੋਗੇ ਨਾ, ਤੇ ਤੁਹਾਡੀ ਪ੍ਰੀਤੀ ਪਰਮੇਸ਼ਰ ਨਾਲੋਂ ਜਿਹੜੀ ਲੱਗੀ ਹੈ ਥੋੜ੍ਹੀ ਬਹੁਤੀ ਟੁੱਟ ਜਾਵੇਗੀ। ਤੇ ਜੇ ਪਹਿਲਾਂ ਹੀ ਟੁੱਟੀ ਆ ਤੇ ਫਿਰ ਤੇ ਸਤਿਨਾਮ, ਫਿਰ ਤੇ ਬਿਲਕੁਲ ਉਹ ਟੋਏ 'ਚ ਡਿੱਗ ਪਊਗਾ ਬੰਦਾ। ਜੇ ਪਹਿਲਾਂ ਹੀ ਟੁੱਟੀ ਆ ਨਾ ਪ੍ਰੀਤੀ, ਤੇ ਫਿਰ ਉਹ ਛਕ ਲਊ ਤੇ ਫਿਰ ਟੋਏ 'ਚ ਹੀ ਡਿੱਗ ਪਊਗਾ ਬਿਲਕੁਲ। ਤੇ ਜੇ ਜੁੜਿਆ ਵਾ ਕੋਈ ਰੱਬ ਦੇ ਨਾਲ, ਤੇ ਫਿਰ ਉਹ ਜੇ ਇਸ ਤਰ੍ਹਾਂ ਦੇ ਲੋਕਾਂ ਦੇ ਘਰੋਂ ਭੋਜਨ ਛਕ ਲੂਗਾ ਤੇ ਉਹਦੀ ਪ੍ਰੀਤੀ ਟੁੱਟ ਜਾਵੇਗੀ, ਖਿੰਡ ਜਾਵੇਗਾ ਉਹਦਾ ਮਨ। ਕਿਹਦੇ ਘਰੋਂ? ਆਖਣ ਲੱਗੇ, ਉਹਦੇ ਘਰੋਂ ਭੋਜਨ ਨਹੀਂ ਛਕਣਾ ਜਿਹਦੇ ਘਰ ਰਹਿਤ ਨਹੀਂ ਆ। ਤੇ ਦੂਸਰਾ, ਉਹਦੇ ਘਰੋਂ ਭੋਜਨ ਨਹੀਂ ਛਕਣਾ ਜਿਹਦੇ ਘਰ ਗੁਰੂ ਦਾ ਮੰਤਰ ਨਹੀਂ ਆ। ਗੁਰ ਮੰਤਰ ਹੀਣਸ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸ਼ਟ ਨੈ। ਆਖਣ ਲੱਗੇ, ਉਹ ਤਪ ਕਰੇ ਜੰਗਲ 'ਚ। ਆਪਾਂ ਥੋੜ੍ਹੇ ਸਮੇਂ 'ਚ ਗੱਲ ਖਤਮ ਕਰ ਦੇਣੀ ਆ, ਕਿਉਂਕਿ ਫਿਰ ਬਹੁਤੀ ਲੰਮੀ ਕੀਤੀ ਫਿਰ ਕਿਸੇ ਨੇ ਸੁਣਨੀ ਨਹੀਂ ਆ। ਆਖਣ ਲੱਗੇ, ਤਪ ਕਰੇ ਜੰਗਲ 'ਚ, ਪ੍ਰਣ ਕੀਤਾ ਹੈ, ਕੁਟੀਆ ਛੱਡ ਕੇ ਬਾਹਰ ਨਹੀਂ ਜਾਣਾ। ਜੇ ਲਾਗੇ ਨਗਰ ਹੈ, ਕੋਈ ਨਰ ਨਾਰੀ ਆਵੇ, ਦੇ ਜਾਵੇ, ਕੋਈ ਆਟਾ ਦੇ ਜਾਵੇ, ਕੋਈ ਚੌਲ ਦੇ ਜਾਵੇ, ਕੋਈ ਦੁੱਧ ਦੇ ਜਾਵੇ, ਕੋਈ ਬੇਸਵਾਦਲਾ ਦੇ ਜਾਵੇ, ਕੋਈ ਸਵਾਦਲਾ ਦੇ ਜਾਵੇ, ਜਿੱਦਾਂ ਦਾ ਵੀ ਉਹਨੂੰ ਕੋਈ ਦੇ ਜਾਵੇ ਨਾ, ਉਹ ਛਕ ਲਿਆ ਕਰੇ, ਪਰਮਾਤਮਾ ਦੀ ਦਾਤ ਜਾਣ ਕੇ। ਮਨ ਜੁੜ ਗਿਆ ਉਹਦਾ, ਲੱਗਦਿਆਂ ਲੱਗਦਿਆਂ ਮਨ ਜੁੜ ਗਿਆ, ਇਕਾਗਰ ਹੋ ਗਿਆ। ਤੇ ਹੁਣ ਮਨ ਜੁੜ ਗਿਆ ਤੇ ਹਿਲ ਜੁਲ ਨਾ ਹੋਵੇ ਕੁਟੀਆ 'ਚ। ਤੇ ਸ਼ਾਇਦ ਲੋਕਾਂ ਨੇ ਸਮਝ ਲਿਆ ਹੋਵੇਗਾ ਵੀ ਇਹ ਸਾਧੂ ਹੁਣ ਚਲਿਆ ਗਿਆ ਹੈ, ਕਿਉਂਕਿ ਜੰਗਲ ਬੀਆਬਾਨ 'ਚ ਉਹਦੀ ਕੁਟੀਆ ਸੀ। ਦਿਨੇ ਵੀ ਲੋਕਾਂ ਦਾ ਉੱਧਰ ਨੂੰ ਜਾਣ ਡਰ ਲੱਗਦਾ ਸੀ, ਰਾਤ ਤੇ ਦੁਨੀਆ ਦੀ ਗੱਲ ਹੀ ਛੱਡ ਦਿਓ। ਇਹ ਪੁਰਾਣਿਆਂ ਸਮਿਆਂ ਦੀਆਂ ਗੱਲਾਂ ਨੇ, ਹੁਣ ਤੇ ਜੰਗਲ ਰਹਿਣ ਹੀ ਕੋਈ ਨਹੀਂ ਦਿੱਤਾ ਲੋਕਾਂ ਨੇ। ਤੇ ਪਿੰਡਾਂ 'ਚ ਵੀ ਵੇਖ ਲਓ, ਕਿਹੜੇ ਘਰਾਂ 'ਚ ਕੋਈ ਰੁੱਖ ਹੈਗਾ ਕਿਸੇ ਦੇ? ਕਿਸੇ ਦੇ ਘਰ ਕੋਈ ਰੁੱਖ ਨਹੀਂ ਆ, ਕੋਈ ਕਿਸੇ ਨੇ ਛੱਡਿਆ ਹੀ ਨਹੀਂ ਰੁੱਖ। ਚਿਪਸਾਂ ਨੇ ਥਾਂ ਲੈ ਲਈ ਰੁੱਖਾਂ ਵਾਲੀ, ਫਰਸ਼ਾਂ ਨੇ ਥਾਂ ਲੈ ਲਈ ਰੁੱਖਾਂ ਵਾਲੀ, ਪੱਥਰਾਂ ਨੇ ਥਾਂ ਲੈ ਲਈ ਰੁੱਖਾਂ ਵਾਲੀ। ਅਸੀਂ ਆਪ ਵੱਢ ਛੱਡੀ, ਇੱਕ ਧਰੇਕ ਹੁੰਦੀ ਸਾਡੇ ਕੋਲ, ਅਸੀਂ ਆਪ ਵੱਢ ਛੱਡੀ, ਛੱਡਿਆ ਹੀ ਕੋਈ ਰੁੱਖ ਨਹੀਂ। ਤੇ ਆਖਣ ਲੱਗੇ, ਜੰਗਲ ਬੀਆਬਾਨ 'ਚ ਉਹਦੀ ਕੁਟੀਆ ਹੈ, ਤੇ ਉਹ ਕੁਟੀਆ ਦੇ ਵਿੱਚ ਬੈਠਾ ਤਪ ਕਰੇ, ਤੇ ਮਨ ਇਕਾਗਰ ਹੋ ਗਿਆ ਉਹਦਾ। ਹੁਣ ਮਨ ਜੁੜ ਗਿਆ, ਹਿਲ ਜੁਲ ਨਾ ਹੋਵੇ। ਲੋਕਾਂ ਨੇ ਆਖਿਆ ਚਲ ਗਿਆ ਹੋਣਾ, ਕੋਈ ਰਸਦ ਨਾ ਦੇ ਕੇ ਗਿਆ। ਉਹ 7 ਦਿਨ ਲੰਘ ਗਏ, ਰੋਟੀ ਨਾ ਛਕੀ ਉਹਨੇ, ਪ੍ਰਸ਼ਾਦਾ ਨਾ ਛਕਿਆ। ਉਹ ਫਿਰ ਉੱਠਿਆ ਚੌਂਕੜੇ ਤੋਂ, ਜਦੋਂ ਉਹਨੂੰ ਪਤਾ ਲੱਗਿਆ ਨਾ, ਤੇ ਅੰਦਰ ਚਲੋ ਸਰੀਰ ਹੈ, ਸੁਭਾਵਿਕ ਹੈ, ਇਹ ਤੇ 3.5 ਮਣ ਦੇਹ ਦੀ ਹੈ, ਇਹ ਚੱਲੇ ਪਾਣੀ ਆਉਂਦੇ ਆ। ਇਹਦਾ ਜਿੱਦਾਂ ਸਕੂਟਰ ਪੈਟਰੋਲ ਨਾਲ ਚੱਲਦਾ ਵਾ, ਮੋਟਰਸਾਈਕਲ ਪੈਟਰੋਲ ਨਾਲ ਚੱਲਦਾ ਵਾ, ਗੱਡੀਆਂ ਡੀਜ਼ਲ ਨਾਲ ਚੱਲਦੀਆਂ ਨੇ, ਇਸੇ ਤਰ੍ਹਾਂ ਇਹ ਬੰਦਾ ਜਿਹੜਾ ਵਾ ਅੰਨ ਪਾਣੀ ਨਾਲ ਹੀ ਚੱਲਦਾ ਵਾ। ਇਹਨੂੰ 2-4 ਦਿਨ ਨਾ ਮਿਲੇ, ਢਿੱਲਾ ਪੈਣਾ ਸ਼ੁਰੂ ਹੋ ਜਾਂਦਾ। ਆਖਣ ਲੱਗਾ, ਪਿੰਡ ਜਾਣਾ ਵਾ, ਲਾਗੇ ਪਿੰਡ ਜੂ ਸੀ। ਆਖਣ ਲੱਗਾ, ਪਿੰਡ ਜਾਵਾਂਗੇ, ਕਿਉਂਕਿ ਮੈਂ ਇੱਥੇ ਬਹਿੰਦਾ ਵਾਂ ਤੇ ਪਰਮੇਸ਼ਰ ਦੀ ਨਾਰਾਜ਼ਗੀ ਹੋ ਗਈ ਮੇਰੇ ਤੇ, ਵੀ ਇਹ ਵਿਹਲਾ ਬੈਠਾ ਰਹਿੰਦਾ, ਹੱਡ ਪੈਰ ਚੰਗੇ ਭਲੇ ਆ, ਉਦਮ ਨਹੀਂ ਕਰਦਾ ਕੋਈ। ਆਖਣ ਲੱਗਾ, ਪਿੰਡ ਜਾਇਆ ਕਰਾਂਗੇ ਤੇ ਥੋੜ੍ਹਾ ਬਹੁਤਾ ਭਿੱਛਿਆ ਲੈ ਆਇਆ ਕਰਾਂਗੇ, ਮੰਗ ਲਿਆਇਆ ਕਰਾਂਗੇ, ਤੇ ਨਾਲੇ ਦਰਸ਼ਨ ਹੋ ਜਾਇਆ ਕਰਨਗੇ, ਨਾਲੇ ਦੇ ਆਇਆ ਕਰਾਂਗੇ, ਨਾਲੇ ਹੋ ਜਾਇਆ ਕਰਨਗੇ। ਤੇ ਪਹਿਲਾ ਹੀ ਦਿਨ ਹੋਇਆ ਤੇ ਭਿੱਛਿਆ ਲੈਣ ਚੱਲ ਗਿਆ। ਤੇ ਜਦੋਂ ਭਿੱਛਿਆ ਲੈਣ ਗਿਆ, ਆਖਣ ਲੱਗਾ, ਸੰਤੋਖ ਰੱਖਣਾ ਹੈ ਤੇ ਤਿਆਰੀ ਕਰਕੇ ਜਾਣੀ ਆ। ਗ੍ਰਹਿਸਤੀਆਂ ਦੇ ਘਰ ਜਾਣਾ ਤੇ ਆਖਣ ਲੱਗਾ, ਸਾਧੂ ਸੀ, ਆਖਣ ਲੱਗਾ, ਤਿਆਰੀ ਫੁੱਲ ਹੋਣੀ ਚਾਹੀਦੀ ਹੈ। ਸਾਧੂ ਨੇ ਗ੍ਰਹਿਸਤੀ ਦੇ ਘਰ ਜਾਣਾ ਹੈ ਤੇ ਕਾਹਦੀ ਤਿਆਰੀ ਆਖਣ ਲੱਗਾ ਹੋਣੀ ਚਾਹੀਦੀ ਆ? ਅੰਦਰੋਂ ਵੀ ਬੜਾ ਤਿਆਰ ਹੋਵੇ ਸਾਧੂ ਤੇ ਬਾਹਰੋਂ ਵੀ ਤਿਆਰ ਹੋਵੇ, ਦੋਵੇਂ ਪਾਸਿਓਂ ਸਾਧੂ ਦੀ ਤਿਆਰੀ ਵੱਖਰੀ ਹੋਵੇ। ਉਹ ਗ੍ਰਹਿਸਤੀ ਨਾਲੋਂ ਵੱਖਰਾ ਦਿਸਦਾ ਹੋਵੇ ਸਾਧੂ ਆ, ਪਤਾ ਲੱਗ ਜੇ ਪਿਆ ਸਾਧੂ ਜਾ ਰਿਹਾ। ਉਹਦੇ ਵਿੱਚ ਨਾ ਰਲਿਆ ਮਿਲਿਆ ਹੋਵੇ, ਸਾਧੂ ਨੇ ਵੀ ਛਾਪਾਂ ਪਾਈਆਂ ਹੋਣ ਤੇ ਗ੍ਰਹਿਸਤੀ ਨੇ ਵੀ ਛਾਪਾਂ ਪਾਈਆਂ ਹੋਣ, ਸਾਧੂ ਨੇ ਵੀ ਰੰਗੀਲੇ ਕੱਪੜੇ ਪਾਏ ਹੋਣ ਤੇ ਗ੍ਰਹਿਸਤੀ ਨੇ ਵੀ ਰੰਗੀਲੇ ਕੱਪੜੇ ਪਾਏ ਹੋਣ, ਤੇ ਫਿਰ ਸਾਧੂ ਦਾ ਤੇ ਗ੍ਰਹਿਸਤੀ ਦਾ ਮੇਲ ਕੀ ਰਿਹਾ? ਸਾਧੂ ਦਾ ਧਰਮ, ਸਾਧੂ ਸੰਸਾਰ 'ਚ ਵੱਖਰਾ ਦਿਖਣਾ ਚਾਹੀਦਾ ਹੈ। ਸਾਧੂ ਦਾ ਪਹਿਰਾਵਾ ਵੱਖਰਾ ਹੋਣਾ ਚਾਹੀਦਾ ਹੈ। ਸਾਧੂ ਦਾ ਬੋਲ ਚਾਲ ਤੇ ਚਲੋ ਸਭ ਕੁਝ ਤੇ ਵੱਖਰਾ ਹੁੰਦਾ, ਪਹਿਰਾਵਾ ਉਹਦਾ ਵੱਖਰਾ ਹੋਣਾ ਚਾਹੀਦਾ। ਉਹਨੇ ਤਿਆਰੀ ਕੀਤੀ ਹੈ, ਉਹਨੇ ਸਾਧੂ ਨੇ ਤਿਆਰੀ ਕਾਹਦੀ ਕੀਤੀ? ਉਹਨੇ ਆਪਣਾ ਪੂਰਾ ਪਹਿਰਾਵਾ ਕਾਇਮ ਕੀਤਾ। ਉਹਨੇ ਮਾਲਾ ਪਹਿਨੀ ਹੈ, ਉਹਨੇ ਕਰਮੰਡਲ ਲਿਆ ਹੈ, ਉਹਨੇ ਸੋਟੀ ਲਈ ਹੈ, ਉਹਨੇ ਆਸਣ ਲਿਆ ਹੈ ਆਪਣੇ ਬੈਠਣ ਵਾਲਾ। ਆਖਣ ਲੱਗਾ, ਜੇ ਕਿਸੇ ਦੇ ਘਰ ਜਾ ਕੇ ਬਹਿਣਾ ਵੀ ਪੈ ਜਾਵੇ, ਆਪਣੇ ਹੀ ਆਸਣ ਤੇ ਜਾ ਕੇ ਬਵਾਂਗੇ, ਥੱਲੇ ਵਿਛਾ ਕੇ ਆਸਣ ਤੇ ਬਵਾਂਗੇ। ਉਹਨੇ ਤਿਆਰੀ ਫੁੱਲ ਕੀਤੀ ਜਾਣ ਤੋਂ ਪਹਿਲਾਂ ਤੇ ਪ੍ਰਣ ਕੀਤਾ ਜਾਣ ਤੋਂ ਪਹਿਲਾਂ। ਫੇਰ ਆਖਣ ਲੱਗਾ, ਜੈਸਾ ਕੋਈ ਦੇਵੇ ਵੈਸਾ ਲਵਾਂਗਾ, ਜਿੰਨਾ ਕੋਈ ਦੇ ਦੇਵੇ ਓਨਾ ਹੀ ਲਵਾਂਗਾ, ਸਵਾਦਲਾ ਦੇ ਦੇਵੇ, ਕੋਈ ਬੇਸਵਾਦਲਾ ਦੇ ਦੇ, ਮੰਗ ਨਹੀਂ ਕਰਾਂਗਾ। ਤੇ ਚੌਥੀ ਗੱਲ ਉਹਨੇ ਫਿਰ ਆਖੀ, ਆਖਣ ਲੱਗਾ, ਪੱਕਿਆ ਭੋਜਨ ਨਹੀਂ ਲਵਾਂਗਾ, ਕਿਸੇ ਦਾ ਪਕਾਇਆ ਹੋਇਆ ਭੋਜਨ ਨਹੀਂ ਲਵਾਂਗਾ, ਰੋਟੀ ਜਿਸ ਤਰ੍ਹਾਂ ਸਬਜ਼ੀ ਬਣੀ ਹੋਈ, ਕੱਚੀ ਰਸਦ ਲੈ ਕੇ ਆਵਾਂਗਾ। ਆਖਣ ਲੱਗਾ, ਪੱਕਿਆ ਭੋਜਨ ਕਿਉਂ ਨਹੀਂ ਲਿਆਉਣਾ? ਆਖਣ ਲੱਗਾ, ਪੱਕਿਆ ਭੋਜਨ ਜਿਹੜਾ ਹੈ ਨਾ, ਉਸ ਨੂੰ ਉਹਦੇ ਵਿੱਚ ਪਕਾਉਣ ਵਾਲੇ ਦੀ ਮਨ ਦੀ ਬਿਰਤੀ ਚਲੀ ਜਾਂਦੀ ਆ। ਜਿਸ ਤਰ੍ਹਾਂ ਦਾ ਉਹਦਾ ਮਨ ਹੋਵੇਗਾ, ਉਸ ਤਰ੍ਹਾਂ ਦਾ ਅੰਨ ਹੋ ਜਾਂਦਾ ਹੈ। ਆਖਣ ਲੱਗਾ, ਉਹਦੇ ਨਾਲ ਸਾਡਾ ਮਨ ਖਰਾਬ ਹੋ ਜਾਵੇਗਾ ਕਿਸੇ ਦਾ ਪੱਕਿਆ ਭੋਜਨ ਖਾਣ ਨਾਲ। ਉਹਨੂੰ ਹੱਥ ਲੱਗੇ ਹੋਣਗੇ ਪਕਾਉਣ ਲੱਗਿਆਂ, ਉਹਨੂੰ ਉਹਦਾ ਜਿਸਮ ਲੱਗਿਆ ਹੋਏਗਾ ਪਕਾਉਣ ਲੱਗਿਆਂ, ਉਹਨੂੰ ਸਪਰਸ਼ ਕੀਤਾ ਹੋਏਗਾ ਪਕਾਉਣ ਲੱਗਿਆਂ ਉਹਨੇ, ਉਹਦੇ ਉੱਤੇ ਚੜ੍ਹ ਚੜ੍ਹ ਕੇ ਉਹਨੇ ਜਿਸ ਤਰ੍ਹਾਂ ਆਟਾ ਗੁੰਨ੍ਹਦੀਆਂ ਸਾਡੀਆਂ ਬੀਬੀਆਂ ਭੈਣਾਂ, ਉਹ ਜਿਸਮ ਲੱਗਿਆ ਹੋਏਗਾ ਉਹਦਾ ਪਕਾਉਣ ਲੱਗਿਆਂ, ਉਹ ਐਸੇ ਭੋਜਨ ਖਾਣ ਦੇ ਨਾਲ ਸਾਡੀ ਮਨ ਦੀ ਬਿਰਤੀ ਖਤਮ ਹੋ ਜਾਵੇਗੀ। ਆਖਣ ਲੱਗਿਆ, ਪੱਕਿਆ ਭੋਜਨ ਨਹੀਂ ਲੈਣਾ, ਰਸਦ ਲੈ ਕੇ ਆਉਣੀ ਹੈ।
ਕੰਨਿਆ ਕੇ ਬਾਲਕੇ ਤੀਵੀਂ ਕੇ ਆਖਣ ਲੱਗਾ ਹੱਥ ਲੱਗੇ ਹੋਣਗੇ। ਤੇ ਆਖਣ ਇਹ ਫਿਰ ਇਹ ਵਿਚਾਰਾਂ ਕਰਕੇ ਇਹ ਸਾਧੂ ਦਾ ਧਰਮ ਹੁੰਦਾ ਸੀ, ਇਹ ਗੱਲ ਅਸੀਂ ਤਾਂ ਕੀਤੀ ਹੈ। ਇਹ ਦੋ ਤਿੰਨ ਗੱਲਾਂ ਨੇ ਤੇ ਇਹ ਆਰੰਭ ਦੀ ਗੱਲ ਆਪਾਂ ਕੀਤੀ। ਆਖਣ ਲੱਗਾ, ਉਸ ਦੇ ਘਰੋਂ ਭੋਜਨ ਨਹੀਂ ਛਕਣਾ ਜਿਸ ਦੇ ਘਰ ਰਹਿਤ ਨਹੀਂ ਹੈ, ਉਸ ਦੇ ਘਰੋਂ ਭੋਜਨ ਨਹੀਂ ਛਕਣਾ ਜਿਸ ਦੇ ਘਰ ਗੁਰੂ ਦਾ ਮੰਤਰ ਨਹੀਂ ਹੈ। ਇਹ ਦੋਹਰਾ ਫਿਰ ਉਹਨੇ ਉਚਾਰਿਆ। ਇਹ ਫਿਰ ਦੋਹਰੇ ਦੇ ਜਿਹੜਾ ਸੀ ਬੜਾ ਸੁੰਦਰ ਦੋਹਰਾ ਉਹਨੇ ਉਚਾਰਿਆ, ਜਾਂ ਕੇ ਰਹਿਤ ਨਾ ਜਾਣੀਐ, ਜਾਂ ਕੈ ਰਹਿਤ ਨਾ ਜਾਣੀਐ। ਤੇ ਦੂਸਰੀ ਗੱਲ ਉਹਨੇ ਆਖੀ, ਗੁਰ ਮੰਤਰ ਨਹੀਂ ਰੀਤ, ਗੁਰੂ ਦੇ ਮੰਤਰ ਦੀ ਰੀਤੀ ਨਹੀਂ ਜਿਹਦੇ ਘਰ ਦੇ ਵਿੱਚ ਹੈਗੀ। ਜਾਂ ਕੀ ਰਹਿਤ ਨਾ ਜਾਣੀਐ, ਗੁਰ ਮੰਤਰ ਨਹੀਂ ਰੀਤ, ਤਾਂ ਕਾ ਭੋਜਨ ਖਾਏ ਕੈ ਵਿਛੜੇ ਹਰਿ ਸਿਉ ਪ੍ਰੀਤ। ਉਹ ਹਰੀ ਪਰਮਾਤਮਾ ਦੀ ਪ੍ਰੀਤੀ ਭਾਈ ਸਾਡੀ ਟੁੱਟ ਜਾਂਦੀ ਹੈ। ਸੋ ਇਹ ਉਹਨਾਂ ਜਗਿਆਸੂਆਂ ਦੀਆਂ ਗੱਲਾਂ ਨੇ, ਸਾਡੇ ਲੋਕਾਂ ਦੀਆਂ ਗੱਲਾਂ ਨਹੀਂ। ਅਸੀਂ ਤੇ ਜੋ ਆਵੇ ਸੋ ਰਾਜੀ ਜਾਵੇ ਹੀ ਆ, ਜਿੱਥੇ ਜਾਈਏ ਉੱਥੇ ਜਿਸ ਤਰ੍ਹਾਂ ਦੇ ਹੁੰਦਾ ਉਸ ਤਰ੍ਹਾਂ ਦਾ ਛਕ ਛਕਾ ਆਈਦਾ। ਖੁਰਲੀਆਂ ਦੇ ਵਿੱਚ ਬਣਿਆ ਹੋਏ ਖੁਰਲੀਆਂ 'ਚੋਂ ਵੀ ਛਕ ਛਕਾ ਆਈਦਾ, ਤੇ ਖੁਰਲੀਆਂ ਹੁੰਦੀਆਂ ਪੈਲਸਾਂ ਦੇ ਵਿੱਚ ਜਿਹੜੀਆਂ ਭਰ ਭਰ ਕੇ ਰੱਖ ਦਿੰਦੇ ਆ। ਤੇ ਮਹਾਂਪੁਰਖ ਬਾਬਾ ਜੀ ਸਾਡੇ ਕਹਿੰਦੇ ਨੇ ਖੁਰਲੀਆਂ ਦੇ ਵਿੱਚ ਉਸ ਭੋਜਨ ਲਾਤਾ ਹੁਣ, ਤੇ ਖੁਰਲੀਆਂ ਤੋਂ ਵੀ ਛਕ ਛਕਾਈਦਾ। ਉੱਥੇ ਤੰਬਾਕੂ ਵਾਲਾ ਖਾਈ ਜਾਵੇ ਹੱਥ ਮਾਰ ਮਾਰ, ਉੱਥੇ ਦੂਜਾ ਖਾਈ ਜਾਵੇ ਹੱਥ ਮਾਰ ਮਾਰ, ਉਸੇ ਕੜਛੀ ਨੂੰ ਦੂਜੇ ਦੇ ਹੱਥ ਲੱਗੇ ਹੋਣ, ਉਸੇ ਦੇ ਦੂਜੇ ਨੂੰ ਹੱਥ ਲੱਗੇ ਹੋਣ, ਉੱਥੇ ਹੀ ਜਾ ਕੇ ਰੱਬ ਦਾ ਪਿਆਰਾ ਵਸਾਓ। ਤੇ ਬਿਰਤੀ ਰਹਿਣੀ ਕਿੱਥੋਂ ਫਿਰ? ਗਿਰਾਵਟ ਕਿਉਂ ਆਈ ਸਾਡੇ ਸੰਸਾਰ ਦੇ ਵਿੱਚ? ਇੰਨੀਆਂ ਬੇਨਤੀਆਂ ਪ੍ਰਵਾਨ। ਇਹ ਗੱਲ ਬੜੇ ਪਤੇ ਦੀ ਸੀ, ਤਾਂ ਕਰਕੇ ਰਿਕਾਰਡ ਕਰਕੇ ਪਾ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।